ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਕਲਾਨੌਰ ਰੋਡ ਤੇ ਐਮਾਜ਼ੋਨ ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ ਤਿੰਨ ਲੱਖ ਪਚਾਸੀ ਹਜ਼ਾਰ ਦੇ ਰੁਪਏ ਦੇ ਨੇੜੇ ਤੇੜੇ, ਜਿਹੜਾ ਉਹ ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਤੇ ਸਾਡੇ ਡੀਐਸਪੀ GURDASPUR ਔਰ ਐਸਐਚਓ ਸਦਰ GURDASPUR, ਇਹਨਾਂ ਨੇ ਕਾਫੀ ਅ, ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ। ਕਰ ਉਹਨਾਂ ਵਿੱਚ ਕੋਲੋਂ ਕਰੀਬ ਦੋ ਲੱਖ ਤੇ ਪਚਾਸੀ ਹਜ਼ਾਰ ਛੇ ਸੌ ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਆ। ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਅ, ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ। ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਅੱਧੇ ਦਿਨ 'ਚ ਕਰ ਲੈਣਾ, ਉਹਦੇ ਪਿੱਛੇ ਲੱਗੀ ਆ।
ਸਰ, ਦੋਵੇਂ ਦੋਵੇਂ ਦੋਸਤ ਸੀ ਆਪਸ ਵਿੱਚ ਜੀ?
ਨਹੀਂ, ਦੋਸਤ ਨਹੀਂ ਸੀਗੇ।
ਕੋਈ ਪੁਰਾਣੀ ਰੰਜਿਸ਼ ਹੈਗੀ ਇਹਨਾਂ ਦੀ?
ਨਹੀਂ, ਪੁਰਾਣੀ ਰੰਜਿਸ਼ ਵੀ ਕੋਈ ਸਾਹਮਣੇ ਨਹੀਂ ਆਈ।
ਕੋਈ ਪਹਿਲੇ ਕੇਸ ਹੈਗੇ ਜੀ ਇਹਨਾਂ ਦੇ ਕੋਈ?
ਪਹਿਲਾਂ ਕੋਈ ਕੇਸ ਨਹੀਂ ਉਹਨਾਂ ਤੇ।
ਸਰ, ਇਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਉਹਦੇ ਕੋਲ ਇੰਨਾ
ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ ਐਮਾਜ਼ੋਨ ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਆ, ਤੇ ਵੀ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾਂਗੇ ਰੋਕਾਂਗੇ ਤੇ ਇਹਦੇ ਕੋਲ ਪੈਸੇ ਹੋਣਗੇ।
ਮੈਂ ਕਰੀਬ ਦੇ ਨਾਲ ਹੀ ਕੰਮ ਕਰਦਾ ਜੀ, ਨਾਲ ਲੜਾਈ ਹੋਈ?
ਨਹੀਂ, ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ 'ਚ ਨਹੀਂ ਸਾਡੇ ਸਾਹਮਣੇ ਆਇਆ।
ਠੀਕ ਹੈ।
ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਕਲਾਨੌਰ ਰੋਡ ਤੇ ਐਮਾਜ਼ੋਨ ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ ਤਿੰਨ ਲੱਖ ਪਚਾਸੀ ਹਜ਼ਾਰ ਦੇ ਰੁਪਏ ਦੇ ਨੇੜੇ ਤੇੜੇ, ਜਿਹੜਾ ਉਹ ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਤੇ ਸਾਡੇ ਡੀਐਸਪੀ GURDASPUR ਔਰ ਐਸਐਚਓ ਸਦਰ GURDASPUR, ਇਹਨਾਂ ਨੇ ਕਾਫੀ ਅ, ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ। ਕਰ ਉਹਨਾਂ ਵਿੱਚ ਕੋਲੋਂ ਕਰੀਬ ਦੋ ਲੱਖ ਤੇ ਪਚਾਸੀ ਹਜ਼ਾਰ ਛੇ ਸੌ ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਆ। ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਅ, ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ। ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਅੱਧੇ ਦਿਨ 'ਚ ਕਰ ਲੈਣਾ, ਉਹਦੇ ਪਿੱਛੇ ਲੱਗੀ ਆ।
ਸਰ, ਦੋਵੇਂ ਦੋਵੇਂ ਦੋਸਤ ਸੀ ਆਪਸ ਵਿੱਚ ਜੀ?
ਨਹੀਂ, ਦੋਸਤ ਨਹੀਂ ਸੀਗੇ।
ਕੋਈ ਪੁਰਾਣੀ ਰੰਜਿਸ਼ ਹੈਗੀ ਇਹਨਾਂ ਦੀ?
ਨਹੀਂ, ਪੁਰਾਣੀ ਰੰਜਿਸ਼ ਵੀ ਕੋਈ ਸਾਹਮਣੇ ਨਹੀਂ ਆਈ।
ਕੋਈ ਪਹਿਲੇ ਕੇਸ ਹੈਗੇ ਜੀ ਇਹਨਾਂ ਦੇ ਕੋਈ?
ਪਹਿਲਾਂ ਕੋਈ ਕੇਸ ਨਹੀਂ ਉਹਨਾਂ ਤੇ।
ਤੇ ਸਰ, ਉਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਉਹਦੇ ਕੋਲ ਇੰਨਾ ਕੈਸ਼?
ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ ਐਮਾਜ਼ੋਨ ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਆ, ਤੇ ਵੀ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾਂ ਰੋਕਾਂਗੇ ਤੇ ਇਹਦੇ ਕੋਲ ਪੈਸੇ ਹੋਣਗੇ।
ਮੈਂ ਕਰੀਬ ਦੇ ਨਾਲ ਹੀ ਕੰਮ ਕਰਦਾ ਜੀ ਨਾਲ ਲੜਾਈ ਹੋਈ?
ਨਹੀਂ, ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ 'ਚ ਨਹੀਂ ਸਾਡੇ ਸਾਹਮਣੇ ਆਇਆ।
ਠੀਕ ਹੈ।
ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਕਲਾਨੌਰ ਰੋਡ ਤੇ ਐਮਾਜ਼ੋਨ ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ ਤਿੰਨ ਲੱਖ ਪਚਾਸੀ ਹਜ਼ਾਰ ਦੇ ਰੁਪਏ ਦੇ ਨੇੜੇ ਤੇੜੇ, ਜਿਹੜਾ ਉਹ ਅ, ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਅ, ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਤੇ ਸਾਡੇ ਡੀਐਸਪੀ GURDASPUR ਔਰ ਐਸਐਚਓ ਸਦਰ GURDASPUR, ਇਹਨਾਂ ਨੇ ਕਾਫੀ ਅ, ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਕਰ ਉਹਨਾਂ ਵਿੱਚ ਵੱਲੋਂ ਕਰੀਬ ਦੋ ਲੱਖ ਤੇ ਪਚਾਸੀ ਹਜ਼ਾਰ ਛੇ ਸੌ ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਆ। ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਅ, ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ। ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਅੱਧੇ ਦਿਨ ਚ ਕਰ ਲੈਣਾ, ਉਹਦੇ ਪਿੱਛੇ ਲੱਗੀ ਆ। Thank you.
Sir, ਦੋਵੇਂ ਦੋਵੇਂ ਦੋਸਤ ਸੀ ਆਪਸ ਵਿੱਚ ਜੀ?
ਨਹੀਂ, ਦੋਸਤ ਨਹੀਂ ਸੀਗੇ।
ਕੋਈ ਪੁਰਾਣੀ ਰੰਜਿਸ਼ ਹੈਗੀ ਇਹਨਾਂ ਦੀ?
ਨਹੀਂ, ਪੁਰਾਣੀ ਰੰਜਿਸ਼ ਵੀ ਕੋਈ ਸਾਹਮਣੇ ਨਹੀਂ ਆਈ।
ਕੋਈ ਪਹਿਲੇ ਕੇਸ ਹੈਗੇ ਜੀ ਇਹਨਾਂ ਦੇ ਕੋਈ?
ਪਹਿਲਾਂ ਕੋਈ ਕੇਸ ਨਹੀਂ ਉਹਨਾਂ ਤੇ।
ਤੇ ਸਰ, ਉਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਉਹਦੇ ਕੋਲ ਇੰਨਾ ਕੈਸ਼?
ਉਹ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ ਐਮਾਜ਼ੋਨ ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਆ, ਤੇ ਵੀ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾਂ ਰੋਕਾਂਗੇ ਤੇ ਇਹਦੇ ਕੋਲ ਪੈਸੇ ਹੋਣਗੇ।
ਮੈਂ ਕਰੀਬ ਦੇ ਨਾਲ ਹੀ ਕੰਮ ਕਰਦਾ ਜੀ ਨਾਲ ਲੜਾਈ ਹੋਈ?
ਨਹੀਂ, ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ 'ਚ ਨਹੀਂ ਸਾਡੇ ਸਾਹਮਣੇ ਆਇਆ।
ਠੀਕ ਹੈ।